ਅਸੀਂ ਆ ਸ਼ੇਰੇ ਪੰਜਾਬ ਕਲੱਬ ਕੰਪਨੀ ਬਾਗ ਦੇ ਵਿੱਚ ਬੈ- ਬੈਠੇ ਆ। ਦੀਵਾਲੀ ਆ, ਬਹੁਤ ਬਹੁਤ ਮੁਬਾਰਕਾਂ ਭੈਣ ਭਰਾਵਾਂ ਨੂੰ, ਵੀਰਾਂ ਨੂੰ, ਮਾਵਾਂ ਨੂੰ, ਚਾਚੀਆਂ ਨੂੰ, ਤਾਈਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਦੀਵਾਲੀ ਜਿਹੜੀ ਆ ਬੜੇ ਚ- ਛੋਟਿਆਂ ਨੇ ਅਸੀਂ ਮੈਨੇ ਇੱਦਾਂ ਦੀਵਾਲੀ ਚੱਲਦੀ ਰਹੀ ਆ, ਬੜੀ ਵਧੀਆ ਚੱਲਦੀ। ਗੁਰੂ ਮਹਾਰਾਜ ਦੀ ਧਰਤੀ ਆ, ਬਾਬੇ ਨਾਨਕ ਦੀ ਧਰਤੀ ਹੈ ਤੇ ਸ਼ੁਕਰ ਆ ਮਹਾਰਾਜ ਦਾ, ਭੈਣ ਭਰਾ ਹਰ ਇੱਕ ਬੰਦਾ ਮਿਲਦਾ। ਇਹ ਸ਼ੇਰੇ ਪੰਜਾਬ ਜਿਹੜਾ ਕਲੱਬ ਹੈ ਨਾ, ਇਹ ਸਾਨੂੰ ਪ੍ਰੋਫੈਸਰ ਦਰਬਾਰੀ ਲਾਲ ਨੇ ਦੇਣ ਦਿੱਤੀ ਹੈ। ਪ੍ਰੋਫੈਸਰ ਸਾਹਿਬ ਨੇ ਸਾਨੂੰ ਉਦੋਂ ਇੱਕ ਲੱਖ ਰੁਪਏ ਦਿੱਤਾ ਸੀ, ਜਿਹ 'ਚੋਂ ਹੀ ਆਪਣਾ ਪੈਂਹਠ ਪੈਂਤੀ ਹਜ਼ਾਰ ਰੁਪਏ ਉਹਨਾਂ ਨੂੰ ਦੇ ਦਿੱਤਾ, ਪੈਂਹਠ ਹਜ਼ਾਰ ਸਾਨੂੰ ਮਿਲਿਆ ਸੀ। ਪੈਂਹਠ ਹਜ਼ਾਰ ਦੇ ਵਿੱਚੋਂ ਅਸੀਂ ਛਪੰਜਾ ਸ਼ੀਟਾਂ, ਛਪੰਜਾ ਹੀ ਟਾਇਰ ਸੂਟ ਬਣਾਏ ਸ਼ੇਰੇ ਪੰਜਾਬ ਕਲੱਬ ਦੇ ਬਲੈਕ ਰੰਗ ਦੇ, ਤੇ ਉਹ ਪ- ਅਸੀਂ ਸਾਰਾ ਮੁੜ ਕੇ ਹੱਥੋਂ ਬਾ ਉਹ ਸਾਡਾ ਤਲੋਕ ਭਰਵਾਉਣੋਂ ਨਹੀਂ ਹੁੰਦੇ ਸੀ। ਉਸ ਤੋਂ ਬਾਅਦ ਸਾਨੂੰ ਦੱਤੀ ਸਾਹਿਬ ਨੇ ਦਿੱਤਾ ਅ- ਅਗਲਾ ਜਿਹੜਾ ਪਾਸਾ, ਮਗਰਲਾ ਪਾਸਾ ਉਹ ਜਿਹੜਾ ਸਾਨੂੰ ਦਿੱਤਾ। ਅੱਜ ਇਹਨਾਂ ਫੇਰ ਇਹੋ ਗੱਲ ਕਹੀ ਆ ਵੀ ਸਾਨੂੰ ਆਹ ਨਾਚ ਦਾ ਸ਼ੈੱਡ ਪਾ ਦਿਓ, ਮਸ਼ੀਨਾਂ ਲਾ ਦਿਓ, ਤੇ ਸਾਡੇ ਦੇ ਵਿੱਚ ਮੁੰਡੇ ਆਉਂਦੇ, ਭੈਣ ਭਰਾ ਆਉਂਦੇ ਨੇ ਤੇ ਹੱਸਦੇ ਖੇਡਦੇ ਨੇ, ਮਿਹਨਤਾਂ ਲਾਉਂਦੇ ਨੇ। ਬਾਕੀ ਆ ਸਾਰੀ ਪੱਪੀ ਟੀਮ ਬੈਠੀ ਆ, ਆ ਕਪੂਰ ਸਾਹਿਬ ਬੈਠੇ ਨੇ, ਇਹ ਵੀ ਸਿਰੇ ਵਿਚਾਰੇ ਜੋਨ ਬੋਕਰ ਪੜ ਕੇ ਮਿਹਨਤ ਲਾਉਂਦੇ ਆ। ਰਾਜੂ ਭਾ ਬੈਠਾ, ਗੈਰੀ ਬੈਠਾ, ਇਹ ਕਰਦਾ ਕੱਖ ਨਹੀਂ ਗਾ। ਆ ਰਿਸ਼ੀ ਭਾ ਆ, ਆ ਬਿੱਲੂ ਭਾ ਆ, ਆ ਆ ਨਹੀਂ ਪਤਾ ਕੀ ਗੱਲ ਆ, ਅਸੀਂ ਅਖਾੜੇ ਜਾਂਦੇ ਆ ਬਿੱਲੀ ਆਪਣੇ ਗੋਲ ਬਾਗ, ਸਾਡਾ ਉਸਤਾਦ ਉਹਨਾਂ ਨੇ ਪਹਿਲਾਂ ਫੜ ਲਓ ਕਹੀਆਂ ਓਏ, ਅਖਾੜੇ ਦੇ ਪਹਿਲਾਂ ਮੱਥਾ ਨਹੀਂ ਟੇਕਣਾ, ਪਹਿਲਾਂ ਕਹੀਆਂ ਫੜ ਲਓ, ਸਿੱਧਾ ਕਰੋ ਤੇ ਫੇਰ ਮਜ਼ਾ ਆਉਂਦਾ ਏ।
ਬੁੱਗਾ।
ਇਹ ਵੀ ਸਾਨੂੰ ਰੱਬ ਨੇ ਇੱਕ ਬ੍ਰਿਤ ਬਖਸ਼ ਦਿੱਤੀ ਆ। ਜਿਹੜੇ ਆ ਮੈਨੂੰ ਕੀ ਪਤਾ ਇਹ ਬੁੱਗਾ ਭੇਡੂ ਤੇ ਨਹੀਂ ਆ ਰਕੇਸ਼ ਭਾ ਕੇਬਲ ਵਾਲਾ ਤੇ ਉਹ ਸੌਂਦਾ ਜਰਾ ਤੇ ਪਿਆਰ ਦਾ ਬਚਾਰਾ। ਇੱਕ ਸਾਨੂੰ ਇਹੋ ਜਿਹੀ ਮ- ਪ੍ਰਮਾਤਮਾ ਨੇ ਦੇਣ ਦਿੱਤੀ ਹੈ ਵੀ ਸਾਰੇ ਭੈਣ ਭਰਾ ਇਕੱਠੇ ਹੋਏ ਨੇ। ਹੁਣ ਆਹ ਬਿੱਲੂ ਆ, ਬਿੱਲੂ ਭਲਵਾਨ ਨੂੰ ਸਵਾ ਛੇ ਫੁੱਟ ਕਾ ਸੱਤ ਫੁੱਟ ਹੋਣਾ ਤੇ ਨਾ ਬੰਦਾ ਲੰਘ ਜਦੋਂ ਉਹ ਜਿੱਦਾਂ ਬੱਸ ਨਹੀਂ ਲੰਘਦੀ ਜੀਟੀ ਰੋਡ ਤੇ ਨਿੱਕੀ ਗੱਡੀ ਹਿੱਲ ਜਾਂਦੀ ਆ, ਉਦਾਂ ਹੀ ਹਿੱਲ ਜਾਂਦੇ ਹਾਂ।
ਹੁਣ ਸਾਡਾ ਭਰਾ ਬਣ ਗਿਆ। ਇਸੇ ਤਰ੍ਹਾਂ ਸਾਨੂੰ ਬ੍ਰਿਸ਼ਟ ਮਹਾਰਾਜ ਨੇ ਬਖਸ਼ੀ ਆ, ਮਹਾਰਾਜ ਦੀ ਕਿਰਪਾ। ਅਸੀਂ ਇਹਦਾ ਪਰਮਾਤਮਾ, ਤੁਸੀਂ ਭੈਣ ਭਰਾ ਹੋ, ਇੱਥੇ ਹੱਸੋ, ਖੇਡੋ, ਭੰਗੜੇ ਪਾਓ। ਇਹ ਹੋਰ ਕੀ ਚਾਹੀਦਾ ਦੁਨੀਆ? ਕਾਕੇ ਕਿ ਨਸ਼ੇ ਨੂੰ ਜਿਹੜਾ ਕਰਿਆ ਕਰੋ, ਇਹ ਨਸ਼ੇ ਕੱਖ ਨਹੀਂ ਜੇਗਾ, ਨਸ਼ੇ ਬੇਕਾਰ ਜੇ। ਇਹ ਖਾ ਕੇ ਨਸ਼ੇ ਕੁੜੀ ਆਓ, ਕੰਮ ਕਰ ਲਓ, ਬੇੜਾ ਗਰਕ ਹੋਣ ਡਿਆ ਇਹ ਨਸ਼ੇ ਨੂੰ। ਇੱਥੇ ਆਓ, ਨਸ਼ੇ ਨੂੰ ਆਪੇ ਜਦੋਂ ਬੰਦਾ ਸਿਰੇ ਕੰਪਨੀ ਬਣਾ ਨਾ, ਉਹਦੀ ਅੱਧੀ ਟੈਨਸ਼ਨ ਦੂਰ ਹੋ ਜਾਂਦੀ ਆ। ਕਾਰੋਬਾਰ ਤਾਂ ਨਹੀਂ ਹੈਗੇ, ਅਸੀਂ ਮੰਨਦੇ ਆ ਕਾਰੋਬਾਰ ਢਿੱਲੇ ਪਏ ਆ, ਸਰਕਾਰਾਂ ਬਦਲਦੀਆਂ ਨੇ, ਸਰਕਾਰਾਂ ਆਉਂਦੀਆਂ ਨੇ, ਕਾਰੋਬਾਰ ਸੈੱਟ ਹੋਏ ਨੇ। ਜਾਨ ਆ ਤੇ ਜਹਾਨ ਆ, ਜੇ ਜਾਨ ਨਹੀਂ ਤੇ ਕੁਛ ਵੀ ਨਹੀਂ ਹੈਗਾ। ਬੋਲੇ ਸੋ ਨਿਹਾਲ।
ਜੈਕਾਰਾ ਸ਼ੇਰਾਂ ਵਾਲੀ ਦਾ।
ਆ ਇਹ ਦੀਵਾਲੀ ਦਾ ਜਿਹੜਾ ਖੁਸ਼ੀਆਂ ਭਰਿਆ ਤਿਉਹਾਰ ਹੈ, ਸਾਂਝੇ ਤੌਰ ਤੇ ਮਨਾਉਂਦੇ ਸਾਰੇ ਭਰਾ, ਸਾਰੇ ਸਹਿਯੋਗ ਨਾਲ ਜੀ।
ਇਹ ਬਾਰੇ ਦਾ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ ਸਾਰੇ ਭੈਣ ਭਰਾ, ਖੁਸ਼ੀਆਂ ਭਰਾ ਤਿਉਹਾਰ ਆ। ਪਰਮਾਤਮਾ ਕਿਰਪਾ, ਗੁਰੂ ਮਹਾਰਾਜ ਦੀ ਨਗਰੀ ਆ, ਬਾਬੇ ਨਾਨਕ ਦੀ ਧਰਤੀ ਦਾ। ਇੱਥੇ ਅੰਮ੍ਰਿਤਸਰ ਦੀ ਦੀਵਾਲੀ ਕਿਤੇ ਨਹੀਂ ਮਨਾਉਂਦੇ ਜਿੰਨੀ ਦੀਵਾਲੀ ਸਾਡੇ ਅੰਮ੍ਰਿਤਸਰ ਦੀ। ਬਾਕੀ ਇਹ ਤਰ੍ਹਾਂ ਮੁੰਡੇ ਆਉਂਦੇ ਨੇ, ਹੱਸਦੇ ਖੇਡਦੇ, ਭੰਗੜੇ ਪਾਉਂਦੇ ਨੇ, ਨੱਚਦੇ ਗਾਉਂਦੇ ਨੇ। ਇਹ ਜਿਹੜਾ ਕਲੱਬ ਸਾਨੂੰ ਮਿਲਿਆ ਨਾ, ਇਹ ਅਰੋੜਾ ਸਾਹਿਬ ਦੀ ਦੇਣ ਤੇ ਮਿਲਿਆ ਸੀ। ਪ੍ਰੋਫੈਸਰ ਦਰਬਾਰੀ ਦਾ, ਦੱਤੀ ਸਾਹਿਬ, ਔਜਲਾ ਸਾਹਿਬ ਤੇ ਆਪਣਾ ਆਪ- ਹਾਂਜੀ, ਜੋਸ਼ੀ ਸਾਹਿਬ, ਇਹਨਾਂ ਨੇ ਹੁਣ ਸਾਨੂੰ ਫੇਰ ਇਹ ਮੰਨ ਕੇ ਗਏ ਆ ਵੀ ਇਹ ਕਲੱਬ ਵੀ ਪੰਜ ਮਸ਼ੀਨਾਂ ਵੀ ਆ ਗਈਆਂ। ਬਹੁਤ ਖੁਸ਼ੀ ਵਾਲੀ ਗੱਲ ਆ। ਆਓ ਭੈਣ ਭਰਾ, ਭੰਗੜੇ ਪਾਓ, ਖੁਸ਼ੀਆਂ ਮਨਾਓ। ਇਸੇ ਤਰ੍ਹਾਂ ਸਭ ਕੁਝ। ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।